ਇਹ ਜੀ ਇੱਕ ਆਪਣਾ ਨਾ ਪ੍ਰੇਮ ਨਗਰ ਹੈ ਇੱਥੇ, ਉੱਥੇ ਚੋਰੀ ਹੋਈ ਸੀਗੀ ਰਾਤ ਨੂੰ ਤੇ ਇਹ ਇੰਸੀਡੈਂਟ 16 ਤਰੀਕ ਦਾ ਸੀਗਾ ਤੇ ਇਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਕ੍ਰਿਸ਼ਾ ਔਰ ਕਾਲੀ, ਇੱਕ ਬੰਟੀ ਆ। ਜਿਹੜਾ ਕ੍ਰਿਸ਼ਾ ਇਹ ਅਮਨਗੜ੍ਹ ਦਾ ਰਹਿਣ ਵਾਲਾ ਤੇ ਜਿਹੜਾ ਬੰਟੀ ਆ ਇਹ ਸਮਾਣਾ ਬਸਤੀ ਦਾ ਰਹਿਣ ਵਾਲਾ। ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਮੁਕੱਦਮੇ ਕਾਫੀ ਦਰਜ ਨੇ ਤੇ ਇਹਨਾਂ ਨੂੰ ਅਸੀਂ ਡਿਊਰਿੰਗ ਆਪਣੀ ਇਨਵੈਸਟੀਗੇਸ਼ਨ ਇਹ ਸਾਹਮਣੇ ਆਏ ਸੀਗੇ ਦੋ ਬੰਦੇ ਤੇ ਇਹਨਾਂ ਤੋਂ ਬਾਅਦ ਇਨਵੈਸਟੀਗੇਸ਼ਨ ਇਹ ਚੋਰੀ ਇਹਨਾਂ ਤੋਂ ਟਰੇਸ ਹੋਈ।
ਕਿੱਥੇ ਕਿੱਥੇ
ਕਿੱਥੇ ਕੀਤੀ ਸੀ?
ਕਿਵੇਂ
ਕਿੱਥੇ ਕੀਤੀ ਸੀ? ਕਿੱਥੇ ਕੀਤੀ ਸੀ ਚੋਰੀ?
ਇਹ ਪ੍ਰੇਮ ਨਗਰ ਹੈ ਜੀ ਆਪਣੇ ਉੱਥੇ ਬੈਕ ਸਾਈਡ ਆਪਣਾ ਗੁਰਦੁਆਰਾ ਸਾਹਿਬ, ਬਲਵਿੰਦਰ ਸਿੰਘ ਨੇ ਉਹਨਾਂ ਦੇ ਘਰੇ ਚੋਰੀ ਕੀਤੀ ਸੀਗੀ ਇਹਨਾਂ ਨੇ।
ਕੀ ਕੀ ਬਰਾਮਦ ਕੀਤਾ ਜੀ?
ਇਹਨਾਂ ਤੋਂ ਜੀ 4 ਮੋਬਾਈਲ ਫੋਨ, ਇੱਕ ਮੋਟਰਸਾਈਕਲ ਸੀਗਾ ਤੇ ਬਾਕੀ ਗਹਿਣੇ ਸੀਗੇ, ਜਿਹਦੇ ਵਿੱਚ ਇੱਕ ਮੰਗਲ ਸੂਤਰ, ਵਾਲੀਆਂ ਸੀਗੀਆਂ, ਚਾਂਦੀ ਦੇ ਕੰਗਣ ਸੀਗੇ, ਇਹ ਰਿਕਵਰ ਕੀਤੇ ਨੇ
ਉਹ ਮੋਬਾਈਲ ਵੀ ਖੋਹੇ ਸੀ?
ਤੇ ਮੋਬਾਈਲ ਵੀ ਖੋਹੇ ਸੀਗੇ।
ਜਿਹੜੇ ਵਿਅਕਤੀ ਵਿਆਹ ਤੇ ਗਏ ਹੋਏ ਸੀ ਉਹਨਾਂ ਦਾ,
ਮੋਸਟਲੀ ਮੋਬਾਈਲ ਦਾ ਐਂ ਸੀਗਾ ਵੀ ਜਿਵੇਂ ਘਰੇ ਕੋਈ ਪਿਆ ਮਿਲ ਜਾਂਦਾ ਹੁੰਦਾ ਸੀਗਾ ਉਹ ਚੱਕ ਲੈਂਦੇ ਸੀ ਜਾਂ ਅਦਰਵਾਈਜ਼ ਸਨੈਚ ਕਰ ਲੈਂਦੇ ਸੀਗੇ।
ਜਿਹੜੇ ਵਿਆਹ ਤੇ ਗਏ ਹੋਏ ਸੀ ਉਹ ਵੀ ਮਾਮਲੇ,
ਇਹ ਹਾਂਜੀ, ਇਹ ਜਿਹੜੇ ਵਿਆਹ ਤੇ ਫੈਮਿਲੀ ਗਈ ਹੋਈ ਸੀਗੀ।
ਹੁਣ ਕੀ ਕਾਰਵਾਈ ਕੀਤੀ?
ਇਹਨਾਂ ਤੇ ਜੀ ਚੋਰੀ ਦਾ ਮੁਕੱਦਮਾ ਦਿੱਤਾ, ਉਹਦੇ ਵਿੱਚ ਅਰੈਸਟ ਪਾਈ, ਇਹਨਾਂ ਦਾ ਰਿਮਾਂਡ ਲਿਆ ਸੀਗਾ ਇੱਕ ਦਿਨ ਤੇ ਉਹਦੇ ਬਾਅਦ ਇਹ ਰਿਕਵਰੀ ਕੀਤੀ ਹੈ।
ਪਹਿਲਾਂ ਕੀ ਕੇਸ ਹੋਇਆ ਇਹਨਾਂ ਦੇ?
ਪਹਿਲਾਂ ਵੀ ਇਹਨਾਂ ਦੇ ਵੱਖ-ਵੱਖ ਜੀ ਚੋਰੀ ਦੇ ਮੁਕੱਦਮੇ ਦਰਜ ਨੇ। ਆਪਣੇ ਇੱਕ ਪਹਿਲਾਂ ਵੀ ਕੇਸ ਹੋਇਆ ਸੀਗਾ, ਉਹ ਕਰਿਆਨੇ ਦੀ ਦੁਕਾਨ 'ਤੇ ਇਹਨਾਂ ਨੇ ਚੋਰੀ ਕੀਤੀ ਸੀ, ਉਹਦੇ ਵਿੱਚ ਵੀ ਸੀਗਾ ਇਹ ਕ੍ਰਿਸ਼ ਦੋਸ਼ੀ। ਤੇ ਜਿਹੜਾ ਮੁੰਡਾ ਬੰਟੀ ਆ ਇਹ ਹੁਣ ਕਿਰਾਏ ਤੇ ਆਪਣੇ ਨਾਭੇ ਰਹਿ ਰਿਹਾ ਤੇ ਉਹ ਪਿੱਛੋਂ ਸਮਾਣੇ ਦਾ ਇਹ, ਤੇ ਉੱਥੇ ਚੋਰੀ ਇਹਨਾਂ ਦੇ ਮੁਕੱਦਮੇ ਦਰਜ ਨੇ।
ਉੱਥੋਂ ਉਰੇ ਆ ਕੇ ਕਿਵੇਂ ਕਰਨ ਲੱਗੇ?
ਉੱਥੋਂ ਜੀ ਇੱਥੇ ਆ ਕੇ ਬਸ ਜਦੋਂ ਇਹਨਾਂ ਦਾ ਮੋਸਟਲੀ ਕੀ ਹੁੰਦਾ, ਚੋਰਾਂ ਦਾ ਆਪਦਾ ਏਰੀਆ ਛੱਡ ਕੇ ਕਰਦੇ ਹੁੰਦੇ ਨੇ, ਟ੍ਰੈਂਡ ਜਿਹੜਾ ਇਹਨਾਂ ਦਾ ਏਰੀਆ ਦਾ ਪਤਾ ਲੱਗ ਜਾਂਦਾ ਇਹਨਾਂ ਨੂੰ ਜਦੋਂ ਉੱਥੇ ਵੀ ਫਿਰ ਆਪਣਾ ਏਰੀਆ ਛੱਡ ਕੇ ਦੂਜੇ ਏਰੀਏ 'ਚ ਰਹਿਣ ਲੱਗ ਜਾਂਦੇ ਨੇ। ਇਹ ਕੀ ਹੈ ਇਹਨਾਂ ਦਾ ਮੋਡਸ ਆਪਰੈਂਡੀ, ਇਹ ਦੇਖਦੇ ਨੇ ਜਿਹਦੇ ਘਰੇ ਲੋਕ ਲੱਗਿਆ ਉਹਦੇ ਘਰੇ ਐਂਟਰ ਕਰ ਜਾਂਦੇ ਨੇ।
ਧਾਰਾ ਕਿਹੜੀ ਕਿਹੜੀ ਦੇ ਤਹਿਤ?
ਇਹ ਧਾਰਾ ਜੀ ਨਾ 331 ਜਾਂ 305 ਦੀ ਇਸ ਤਹਿਤ ਤੇ ਪਰਚਾ
ਮੇਰੇ ਤਾਂ ਉਹ ਵੀ ਨਿਸ਼ਾਨਾ ਨੇ ਜਿਹਨੇ ਲੋਕ ਲੱਗਿਆ ਹੁੰਦਾ ਜਾਂ।
ਲੋਕ ਲੱਗਿਆ ਹੁੰਦਾ ਜੀ ਇਹਨਾਂ ਦੇ, ਉਹਦੇ ਘਰੇ ਐਂਟਰ ਕਰ ਦਿੰਦੇ ਨੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਧਾਰਾ ਬਣਾ ਤੌਰ?
ਲੋਕਾਂ ਲਈ ਮੇਰਾ ਇਹੀ ਮੈਸੇਜ ਹੈ ਜੀ ਵੀ ਜਿਵੇਂ ਵੀ ਤੁਸੀਂ ਕੋਈ ਵੀ ਜਾਂਦਾ ਜਾਂ ਤਾਂ ਚਾਰ ਗੁਆਂਢੀਆਂ ਨੂੰ ਆਪਣੇ ਦੱਸਿਆ ਜਾਵੇ, ਜੇ ਵੀ ਜਿਹੜੀ ਤੁਹਾਡੀ ਕੋਈ ਅਹਿਮ ਚੀਜ਼ ਹੈ, ਮੰਨ ਲਓ ਸੋਨਾ, ਕੋਈ ਕੈਸ਼ ਆ, ਉਹ ਘਰੇ ਨਾ ਰੱਖਿਆ ਜਾਵੇ। ਕੋਈ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ ਵੀ ਤੁਸੀਂ ਜਾਂਦੇ ਹੋ, ਜੇ ਸੋਨਾ ਰੱਖਣਾ ਵੀ ਆ ਵੀ ਇਹੀ ਜਗ੍ਹਾ ਨਾ ਰੱਖਿਆ ਜਾਵੇ ਵੀ ਕਿਤੇ ਜਿਵੇਂ ਇਹਨਾਂ ਦੀ ਸੇਫਟੀ ਜੋ ਹੁੰਦੀ ਹੈ ਇਹ ਚੋਰੀ ਹੋਇਆ, ਇਹੀ ਜਗ੍ਹਾ ਕਾਮਨ ਜਗ੍ਹਾ 'ਤੇ ਨਾ ਰੱਖਿਆ ਜਾਵੇ, ਕਿਉਂਕਿ ਮੋਸਟਲੀ ਟਾਰਗੇਟ ਚੋਰੀ ਹੀ ਗੱਲਾਂ ਨੂੰ ਕਰਦੇ ਨੇ ਜੁਐਲਰੀ ਦੇ।
ਪੇਟੀ ਹੋਊਗਾ ਜਾਂ ਤਿਜੋਰੀ ਹੋਊਗਾ, ਇੱਥੇ ਜਗ੍ਹਾ ਨਹੀਂ ਰੱਖਿਆ ਜਾਂਦਾ। ਇਹ ਜੀ ਇੱਕ ਆਪਣਾ ਨਾ ਪ੍ਰੇਮ ਨਗਰ ਇੱਥੇ, ਉੱਥੇ ਚੋਰੀ ਹੋਈ ਸੀਗੀ ਰਾਤ ਨੂੰ ਤੇ ਇਹ ਇੰਸੀਡੈਂਟ 16 ਤਰੀਕ ਦਾ ਸੀਗਾ ਤੇ ਇਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਕ੍ਰਿਸ਼ਾ ਔਰ ਕਾਲੀ, ਇੱਕ ਬੰਟੀ ਆ। ਜਿਹੜਾ ਕ੍ਰਿਸ਼ਾ ਇਹ ਅਮਨਗੜ੍ਹ ਦਾ ਰਹਿਣ ਵਾਲਾ ਤੇ ਜਿਹੜਾ ਬੰਟੀ ਆ ਇਹ ਸਮਾਣਾ ਬਸਤੀ ਦਾ ਰਹਿਣ ਵਾਲਾ। ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਮੁਕੱਦਮੇ ਕਾਫੀ ਦਰਜ ਨੇ ਤੇ ਇਹਨਾਂ ਨੂੰ ਅਸੀਂ ਡਿਊਰਿੰਗ ਆਪਣੀ ਇਨਵੈਸਟੀਗੇਸ਼ਨ ਇਹ ਸਾਹਮਣੇ ਆਏ ਸੀਗੇ ਦੋ ਬੰਦੇ ਤੇ ਇਹਨਾਂ ਤੋਂ ਬਾਅਦ ਇਨਵੈਸਟੀਗੇਸ਼ਨ ਇਹ ਚੋਰੀ ਇਹਨਾਂ ਤੋਂ ਟਰੇਸ ਹੋਈ।
ਕਿੱਥੇ ਕਿੱਥੇ ਲੱਗੀ?
ਕਿੱਥੇ ਕੀਤੀ ਸੀ ਚੋਰੀ? ਕਿੱਥੇ ਕੀਤੀ ਸੀ?
ਕਿਵੇਂ ਜੀ?
ਕਿੱਥੇ ਕੀਤੀ ਸੀ ਚੋਰੀ?
ਹਾਂਜੀ, ਇਹ ਪ੍ਰੇਮ ਨਗਰ ਹੈ ਜੀ ਆਪਣੇ ਉੱਥੇ ਬੈਕ ਸਾਈਡ ਆਪਣਾ ਗੁਰਦੁਆਰਾ ਸਾਹਿਬ, ਬਲਵਿੰਦਰ ਸਿੰਘ ਨੇ ਉਹਨਾਂ ਦੇ ਘਰੇ ਚੋਰੀ ਕੀਤੀ ਸੀਗੀ ਇਹਨਾਂ ਨੇ।
ਕੀ ਕੀ ਬਰਾਮਦ ਕੀਤਾ ਗਿਆ?
ਇਹਨਾਂ ਤੋਂ ਜੀ 4 ਮੋਬਾਈਲ ਫੋਨ, ਇੱਕ ਮੋਟਰਸਾਈਕਲ ਸੀਗਾ ਤੇ ਬਾਕੀ ਗਹਿਣੇ ਸੀਗੇ, ਜਿਹਦੇ ਵਿੱਚ ਇੱਕ ਮੰਗਲ ਸੂਤਰ, ਵਾਲੀਆਂ ਸੀਗੀਆਂ, ਚਾਂਦੀ ਦੇ ਕੰਗਣ ਸੀਗੇ, ਇਹ ਰਿਕਵਰ ਕੀਤੇ ਨੇ
ਉਹ ਮੋਬਾਈਲ ਵੀ ਖੋਹੇ ਸੀ?
ਤੇ ਮੋਬਾਈਲ ਵੀ ਖੋਹੇ ਸੀਗੇ।
ਜਿਹੜੇ ਵਿਅਕਤੀ ਵਿਆਹ ਤੇ ਗਏ ਹੋਏ ਸੀ ਉਹਨਾਂ ਦਾ,
ਮੋਸਟਲੀ ਮੋਬਾਈਲ ਦਾ ਐਂ ਸੀਗਾ ਵੀ ਜਿਵੇਂ ਘਰੇ ਕੋਈ ਪਿਆ ਮਿਲ ਜਾਂਦਾ ਹੁੰਦਾ ਸੀਗਾ ਉਹ ਚੱਕ ਲੈਂਦੇ ਸੀ ਜਾਂ ਅਦਰਵਾਈਜ਼ ਸਨੈਚ ਕਰ ਲੈਂਦੇ ਸੀਗੇ।
ਜਿਹੜੇ ਵਿਆਹ ਤੇ ਗਏ ਹੋਏ ਸੀ ਉਹ ਵੀ ਨਾਮ?
ਇਹ ਹਾਂਜੀ, ਇਹ ਜਿਹੜੇ ਵਿਆਹ ਤੇ ਫੈਮਿਲੀ ਗਈ ਹੋਈ ਸੀਗੀ।
ਹੁਣ ਕੀ ਕਾਰਵਾਈ ਕੀਤੀ?
ਇਹਨਾਂ ਤੇ ਜੀ ਚੋਰੀ ਦਾ ਮੁਕੱਦਮਾ ਦਿੱਤਾ, ਉਹਦੇ ਵਿੱਚ ਅਰੈਸਟ ਪਾਈ, ਇਹਨਾਂ ਦਾ ਰਿਮਾਂਡ ਲਿਆ ਸੀਗਾ ਇੱਕ ਦਿਨ ਤੇ ਉਹਦੇ ਬਾਅਦ ਇਹ ਰਿਕਵਰ ਕੀਤੀ ਹੈ।
ਪਹਿਲਾਂ ਕੀ ਕੇਸ ਹੋਇਆ ਇਹਨਾਂ ਤੇ?
ਪਹਿਲਾਂ ਵੀ ਇਹਨਾਂ ਦੇ ਵੱਖ-ਵੱਖ ਜੀ ਚੋਰੀ ਦੇ ਮੁਕੱਦਮੇ ਦਰਜ ਨੇ। ਆਪਣੇ ਇੱਕ ਪਹਿਲਾਂ ਵੀ ਕੇਸ ਹੋਇਆ ਸੀਗਾ, ਉਹ ਕਰਿਆਨੇ ਦੀ ਦੁਕਾਨ 'ਤੇ ਇਹਨਾਂ ਨੇ ਚੋਰੀ ਕੀਤੀ ਸੀ, ਉਹਦੇ ਵਿੱਚ ਵੀ ਸੀਗਾ ਇਹ ਕ੍ਰਿਸ਼ ਦੋਸ਼ੀ। ਤੇ ਜਿਹੜਾ ਮੁੰਡਾ ਬੰਟੀ ਆ ਇਹ ਹੁਣ ਕਿਰਾਏ ਤੇ ਆਪਣੇ ਨਾਭੇ ਰਹਿ ਰਿਹਾ ਤੇ ਪਿੱਛੋਂ ਸਮਾਣੇ ਦਾ ਇਹ, ਤੇ ਉੱਥੇ ਚੋਰੀ ਇਹਨਾਂ ਦੇ ਮੁਕੱਦਮੇ ਦਰਜ ਨੇ।
ਉੱਥੋਂ ਉਰੇ ਆ ਕੇ ਕਿਵੇਂ ਪਤਾ ਲੱਗਾ?
ਉੱਥੋਂ ਜੀ ਇੱਥੇ ਆ ਕੇ ਬਸ ਜਦੋਂ ਇਹਨਾਂ ਦਾ ਮੋਸਟਲੀ ਕੀ ਹੁੰਦਾ, ਚੋਰਾਂ ਦਾ ਆਪਦਾ ਏਰੀਆ ਛੱਡ ਕੇ ਕਰਦੇ ਹੁੰਦੇ ਨੇ, ਟ੍ਰੈਂਡ ਜਿਹੜਾ ਇਹਨਾਂ ਦਾ ਏਰੀਆ ਦਾ ਪਤਾ ਲੱਗ ਜਾਂਦਾ ਇਹਨਾਂ ਨੂੰ, ਜਦੋਂ ਉੱਥੇ ਵੀ ਫਿਰ ਆਪਣਾ ਏਰੀਆ ਛੱਡ ਕੇ ਦੂਜੇ ਏਰੀਏ 'ਚ ਰਹਿਣ ਲੱਗ ਜਾਂਦੇ ਨੇ। ਇਹ ਕੀ ਹੈ ਇਹਨਾਂ ਦਾ ਮੋਡਸ ਆਪਰੈਂਡੀ, ਇਹ ਦੇਖਦੇ ਨੇ ਜਿਹਦੇ ਘਰੇ ਲੋਕ ਲੱਗਿਆ ਉਹਦੇ ਘਰੇ ਐਂਟਰ ਕਰ ਜਾਂਦੇ ਨੇ।
ਧਾਰਾ ਕਿਹੜੀ ਕਿਹੜੀ ਦੇ ਕਰਕੇ?
ਇਹ ਧਾਰਾ ਜੀ ਨਾ 331 ਜਾਂ 305 ਦੀ ਇਸ ਤਹਿਤ ਤੇ ਪਰਚਾ
ਮੇਰੇ ਤਾਂ ਉਹ ਵੀ ਨਿਸ਼ਾਨ ਨੇ ਜਿਹਨੇ ਲੋਕ ਲੱਗੇ ਹੁੰਦਾ ਜਾਂ।
ਲੋਕ ਲੱਗਿਆ ਹੁੰਦਾ ਜੀ ਇਹਨਾਂ ਦੇ, ਉਹਦੇ ਘਰੇ ਐਂਟਰ ਕਰ ਦਿੰਦੇ ਨੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਧਾਰਾ ਬਣਾ ਕੇ?
ਲੋਕਾਂ ਲਈ ਮੇਰਾ ਇਹੀ ਮੈਸੇਜ ਹੈ ਜੀ ਵੀ ਜਿਵੇਂ ਵੀ ਤੁਸੀਂ ਕੋਈ ਵੀ ਜਾਂਦਾ ਜਾਂ ਤਾਂ ਚਾਰ ਗੁਆਂਢੀਆਂ ਨੂੰ ਆਪਣੇ ਦੱਸਿਆ ਜਾਵੇ, ਜੇ ਵੀ ਜਿਹੜੀ ਤੁਹਾਡੀ ਕੋਈ ਅਹਿਮ ਚੀਜ਼ ਹੈ, ਮੰਨ ਲਓ ਸੋਨਾ, ਕੋਈ ਕੈਸ਼ ਆ, ਉਹ ਘਰੇ ਨਾ ਰੱਖਿਆ ਜਾਵੇ। ਕੋਈ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ ਵੀ ਤੁਸੀਂ ਜਾਂਦੇ ਹੋ, ਜੇ ਸੋਨਾ ਰੱਖਣਾ ਵੀ ਆ ਵੀ ਇਹੀ ਜਗ੍ਹਾ ਨਾ ਰੱਖਿਆ ਜਾਵੇ ਜਿੱਥੇ ਚੋਰ, ਜਿਵੇਂ ਇਹਨਾਂ ਦੀ ਸੇਫਟੀ ਜੋ ਹੁੰਦੀ ਹੈ ਇਹ ਚੋਰੀ ਹੋਇਆ, ਇਹੀ ਜਗ੍ਹਾ ਕਾਮਨ ਜਗ੍ਹਾ 'ਤੇ ਨਾ ਰੱਖਿਆ ਜਾਵੇ, ਕਿਉਂਕਿ ਮੋਸਟਲੀ ਟਾਰਗੇਟ ਚੋਰੀ ਹੀ ਗੱਲਾਂ ਨੂੰ ਕਰਦੇ ਨੇ, ਜਿਵੇਂ ਚੋਰੀ ਦੇ ਪੇਟੀ ਹੋਊਗਾ ਜਾਂ ਤਿਜੋਰੀ ਹੋਊਗਾ, ਇੱਥੇ ਜਗ੍ਹਾ ਨਹੀਂ ਰੱਖਿਆ ਜਾਵੇ।